ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਰੇ ਘਰਾਂ ਦੇ ਵਿੱਚ ਏਸੀ ਨਹੀਂ ਹੁੰਦੇ, ਸਾਰੇ ਘਰਾਂ ਦੇ ਵਿੱਚ ਕੂਲਰ ਨਹੀਂ ਹੁੰਦੇ। ਬਹੁਤ ਘਰ ਇੱਦਾਂ ਦੇ ਵੀ ਆ ਜਿਨ੍ਹਾਂ ਦੇ ਘਰ ਪੱਖੇ ਵੀ ਨਹੀਂ ਹੁੰਦੇ। ਪਰ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਆ। ਇਹ ਵੀਡੀਓ ਨੂੰ ਲਾਸਟ ਤੱਕ ਸੁਣਨਾ ਸੁਣਨਾ ਹੀ ਆ ਸਿਰਫ ਤੁਸੀਂ ਤੇ ਧਿਆਨ ਨਾਲ ਸਮਝਣਾ ਇਹ ਵੀਡੀਓ ਨੂੰ। ਤੁਸੀਂ ਕਰਨਾ ਕੀ ਹੈ, ਜੇਕਰ ਤੁਸੀਂ ਗਰਮੀ ਤੋਂ ਬਚਣਾ, ਤੁਹਾਡੇ ਘਰੇ ਕੂਲਰ ਦੀ ਵੀ ਨਹੀਂ ਲੋੜ ਪੈਣੀ, ਤੁਹਾਡੇ ਘਰੇ ਏਸੀ ਦੀ ਵੀ ਨਹੀਂ ਲੋੜ ਪੈਣੀ। ਤੁਹਾਡਾ ਇਸ ਚੀਜ਼ ਦੇ ਨਾਲ ਹੀ ਤੁਹਾਡਾ ਕਮਰਾ, ਤੁਹਾਡਾ ਬਰਾਂਡਾ ਬਰਫ਼ ਵਾਂਗੂ ਠੰਡਾ ਠੰਡਾ ਹੋਊਗਾ। ਤੁਹਾਨੂੰ ਗਰਮੀ ਬਿਲਕੁਲ ਨਹੀਂ ਮਹਿਸੂਸ ਹੋਣੀ, ਚਾਹੇ ਲਾਈਟ ਉੱਠ ਵੀ ਜਾਵੇ। ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਆਪਣੇ ਘਰ ਦੀਆਂ ਕੰਧਾਂ ਹੁੰਦੀਆਂ ਜਿਹੜੀਆਂ, ਇੰਨੀ ਗਰਮੀ ਦੇ ਨਾਲ ਕੰਧਾਂ ਦੇ ਵਿੱਚੋਂ ਸੇਕ ਮਾਰਨ ਲੱਗ ਜਾਂਦਾ ਵਾ, ਹੈ ਨਾ? ਸਾਰਾ ਦਿਨ ਇੰਨੀ ਤਪਦੀ ਧੁੱਪ ਰਹਿੰਦੀ ਆ ਕਿ ਕੰਧਾਂ ਤਪਣ ਲੱਗ ਜਾਂਦੀਆਂ ਵਾ ਅਤੇ ਰਾਤ ਦੇ ਟਾਈਮ ਵੀ ਕੰਧਾਂ ਦੇ ਵਿੱਚੋਂ ਸੇਕ ਮਾਰਦਾ, ਭੜਾਸ ਵੱਜੀ ਰਹਿੰਦੀ ਹੈਗੀ। ਆਪਾਂ ਸਾਰਿਆਂ ਨੂੰ ਜਿੱਦਾਂ ਪਤਾ ਹੀ ਆ। ਪਰ ਤੁਸੀਂ ਕੀ ਕਰਨਾ ਵਾ ਜੇਕਰ ਤੁਸੀਂ ਗਰਮੀ ਤੋਂ ਬਚਣਾ ਵਾ? ਜੇਕਰ ਤੁਸੀਂ ਇਹ ਨੁਕਤਾ ਤੁਸੀਂ ਕਮਰੇ ਵਿੱਚ ਵੀ ਵਰਤ ਸਕਦੇ ਹੋ ਅਤੇ ਇਸ ਨੂੰ ਤੁਸੀਂ ਬਰਾਂਡੇ ਦੇ ਵਿੱਚ ਵੀ ਵਰਤ ਸਕਦੇ ਹੋ। ਜਿਹੜੀ ਸਾਈਡ ਤੁਹਾਡੇ ਮੰਜੇ ਆ, ਜਿਵੇਂ ਤੁਸੀਂ ਕਮਰੇ ਦੇ ਵਿੱਚ ਬੈੱਡ 'ਤੇ ਬਹਿਣਾ ਜਾਂ ਤੁਸੀਂ ਮੰਜੇ 'ਤੇ ਬਹਿਣਾ ਵਾ, ਠੀਕ ਆ। ਪਹਿਲਾਂ ਤਾਂ ਉਹ ਕਮਰੇ ਦੇ ਵਿੱਚ ਕਈਆਂ ਘਰਾਂ ਦੇ ਪਰਦੇ ਹੁੰਦੇ ਆ, ਕਈਆਂ ਘਰਾਂ ਦੇ ਵਿੱਚ ਪਰਦੇ ਨਹੀਂ ਲੱਗੇ ਹੁੰਦੇ। ਇਹਦੀ ਕੋਈ ਬਾਹਲੀ ਵੱਡੀ ਇਸ ਦੇ ਵਿੱਚ ਕੋਈ ਨਹੀਂ ਹੈਗਾ ਇਹਦਾ। ਇੱਕ ਬਾਲਟੀ ਦੇ ਵਿੱਚ ਤੁਸੀਂ ਪਾਣੀ ਲੈਣਾ, ਪਾਣੀ ਤੁਸੀਂ ਠੰਡਾ ਠੰਡਾ ਪਾਣੀ ਲੈਣਾ ਵਾ। ਜੇ ਤੁਹਾਡੇ ਕੋਲ ਵੀ ਜ਼ਿਆਦਾ ਠੰਡਾ ਪਾਣੀ ਨਹੀਂ, ਤੁਸੀਂ ਇੱਕ ਬਾਲਟੀ ਪਾਣੀ ਦੇ ਵਿੱਚ 3 ਤੋਂ 4 ਟੁਕੜੇ ਬਰਫ਼ ਦੇ ਸਿੱਟ ਲਓ। ਪਾਣੀ ਬਹੁਤ ਜ਼ਿਆਦਾ ਠੰਡਾ ਹੋ ਜਾਊਗਾ ਉਸ ਦੇ ਨਾਲ, ਬਰਫ਼ ਦੇ ਨਾਲ। ਫਿਰ ਤੁਸੀਂ ਕੀ ਕਰਨਾ, ਇੱਕ ਗਿੱਲਾ ਤੌਲੀਆ ਲੈ ਕੇ ਉਸ ਨੂੰ, ਤੌਲੀਏ ਨੂੰ ਪਾਣੀ ਦੇ ਵਿੱਚ ਡੁਬੋਣਾ ਵਾ। ਪਾਣੀ ਦੇ ਵਿੱਚ ਡੁਬੋ ਕੇ ਉਸ ਨੂੰ ਇੱਕ ਪਾਸਾ ਉਸਦਾ ਚੰਗੀ ਤਰ੍ਹਾਂ ਨਿਚੋੜ ਕੇ ਅਤੇ ਉਸ ਨੂੰ ਬਾਲਟੀ ਦੇ ਮਤਲਬ ਅੱਧਾ ਬਾਹਰ ਕਰ ਦੇਣਾ ਅਤੇ ਅੱਧਾ ਅੰਦਰ ਕਰ ਦੇਣਾ ਵਾ, ਠੀਕ ਹੈ। ਫਿਰ ਜਿਹੜੀ ਤੁਹਾਡੀ ਕੰਧ ਵਾਲਾ ਪਾਸਾ ਵਾ, ਆਪਣੇ ਕੰਧਾਂ ਚਾਰੋਂ ਸਾਈਡ 'ਤੇ ਹੀ ਹੁੰਦੀ ਹੈ ਕਮਰੇ ਦੇ, ਬਰਾਂਡੇ ਦੇ ਵੀ ਇੱਦਾਂ ਹੀ ਹੁੰਦਾ ਸਾਰੇ। ਪਰ ਜਿਹੜੀ ਸਾਈਡ ਤੁਹਾਡਾ ਮੰਜਾ ਵਾ, ਤੁਹਾਡੇ ਮੰਜੇ ਦਾ ਮਤਲਬ ਕਿ ਉਹ ਆ, ਉਹ ਸਾਈਡ ਜੇ ਤੁਸੀਂ ਮੰਜਾ ਖੜ੍ਹਾ ਕਰਕੇ ਵੀ ਜਾਂ ਤੁਹਾਡੇ ਪਰਦੇ ਲੱਗੇ ਤਾਂ ਬਹੁਤ ਵਧੀਆ ਗੱਲ ਆ। ਤੁਸੀਂ ਥੋੜ੍ਹਾ ਥੋੜ੍ਹਾ ਜਿਵੇਂ ਪ੍ਰੈਸ਼ਰ ਜਿਹਾ ਮਾਰ ਕੇ ਪਾਣੀ ਵੀ ਛਿੜਕ ਸਕਦੇ ਹੋ। ਜੇ ਤੁਹਾਡੇ ਨਹੀਂ ਹੈਗਾ, ਤੁਸੀਂ ਗਿੱਲੀ ਥੋੜ੍ਹੀ ਚਾਦਰ ਕਰਕੇ ਨਾ, ਜ਼ਿਆਦਾ ਗਿੱਲੀ ਨਹੀਂ ਲੈਣੀ, ਚਾਦਰ ਗਿੱਲੀ ਕਰਕੇ ਤੁਸੀਂ ਇੱਕ ਸਾਈਡ 'ਤੇ ਤੁਸੀਂ ਰੱਖ ਲੈਣੀ ਹੈ ਅਤੇ ਬਾਲਟੀ ਦੇ ਵਿੱਚ ਪਾਣੀ ਪਾ ਕੇ ਉਸ ਵਿੱਚ ਤੌਲੀਏ ਨੂੰ ਭਿਉਂ ਕੇ ਤੁਸੀਂ ਰੱਖ ਲੈਣਾ ਵਾ। ਤਾਂ ਉੱਪਰੋਂ ਤੁਸੀਂ ਪੱਖਾ ਚਲਾ ਦੇਣਾ ਵਾ, ਠੀਕ ਹੈ ਜੀ, ਅਤੇ ਕਮਰੇ ਦਾ ਬਾਰ ਤੁਸੀਂ ਬੰਦ ਕਰ ਦੇਣਾ, ਚਾਹੇ ਉਹ ਬਰਾਂਡੇ ਦਾ ਕਮਰਾ ਹੋਵੇ ਚਾਹੇ ਉਹ ਕਮਰੇ ਦਾ ਬਾਹਰ ਹੋਵੇ, ਉਹਨੂੰ ਬੰਦ ਕਰ ਦੇਣਾ। ਫਿਰ ਤੁਸੀਂ ਪੱਖਾ ਛੱਡਿਆ ਹੋਊਗਾ, ਫਿਰ ਤੋਂ ਇੱਕਦਮ 5-7 ਮਿੰਟ ਦੇ ਅੰਦਰ ਅੰਦਰ ਤੁਹਾਡਾ ਕਮਰਾ ਠੰਡਾ ਹੋ ਜਾਊਗਾ, ਕਿਉਂਕਿ ਜਿਹੜਾ ਉਹ ਅੱਧਾ ਤੌਲੀਆ ਤੁਸੀਂ ਵਿੱਚ ਛੱਡਿਆ ਵਾ, ਉਹ ਬਰਫ਼ ਦੇ ਡੋਂਗੇ ਠੰਡੇ ਪਾਣੀ ਦੇ ਨਾਲ ਉਸ ਨੇ ਆਪਣਾ ਜਿਹੜੀ ਠੰਡਕ ਦੇਈ ਜਾਣੀ ਹੈ, ਕਮਰੇ ਨੂੰ ਠੰਡਾ ਕਰੀ ਜਾਣਾ ਵਾ। ਜਿਹੜੀ ਤੁਸੀਂ ਚਾਦਰ ਪਾਓਗੇ, ਉਸ ਤੋਂ ਹਵਾ ਪੈ ਪੈ ਕੇ ਉਸ ਨੇ ਵੀ ਕਮਰੇ ਨੂੰ ਠੰਡਾ ਹੀ ਕਰੀ ਜਾਣਾ ਵਾ। ਬਸ ਸਿਰਫ ਤੁਸੀਂ ਇਹੀ ਨੁਕਤਾ ਚਾਹੇ ਤੁਸੀਂ ਕਮਰੇ ਦੇ ਵਿੱਚ ਵਰਤ ਲਓ, ਸੇਮ ਇਹੀ ਤੁਸੀਂ ਬਰਾਂਡੇ ਦੇ ਵਿੱਚ ਵੀ ਕਰ ਸਕਦੇ ਹੋ। ਬਰਾਂਡੇ ਦੇ ਵਿੱਚ ਚਾਹੇ ਉਸ ਤੋਂ ਬਾਅਦ ਚਾਹੇ ਲਾਈਟ ਵੀ ਉੱਡ ਜਾਵੇ, ਤੁਸੀਂ ਸੁੱਤੇ ਹੋਵੋ, ਤੁਹਾਨੂੰ ਗਰਮੀ ਬਿਲਕੁਲ ਨਹੀਂ ਲੱਗੂਗੀ। ਤੁਹਾਨੂੰ ਜਿਵੇਂ ਏਸੀ ਬੰਦ ਕਰਨ ਤੋਂ, ਲਾਈਟ ਚਲੀ ਜਾਣ ਤੋਂ ਬਾਅਦ ਕਮਰਾ ਠੰਡਾ ਰਹਿੰਦਾ ਵਾ, ਤਾਂ ਨੋਰਮਲ ਜਿਹਾ ਉਹ ਵੀ ਠੰਡਾ ਹੀ ਰਹਿੰਦਾ ਕਮਰਾ। ਇਸ ਨਾਲ ਗਰਮੀ ਨਹੀਂ ਲੱਗਣੀ ਵੀ। ਆਪਣੇ ਹੁਣ ਗਰਮੀ ਦੇ ਰੁੱਤਾਂ ਦੇ ਵਿੱਚ ਬਹੁਤ ਜ਼ਿਆਦਾ ਕੰਧਾਂ 'ਚੋਂ ਸੇਕ ਵੀ ਮਾਰਨਾ ਵਾ, ਪਰ ਤੁਸੀਂ ਹਮੇਸ਼ਾ ਹੀ ਇਹੀ ਕਰਨਾ ਵਾ, ਜੇ ਤੁਸੀਂ ਬਰਾਂਡੇ ਦੇ ਵਿੱਚ ਪੈਂਦੇ ਹੋ, ਰਾਤ ਨੂੰ ਪੈਣ ਦੇ ਟਾਈਮ ਵੀ ਇੱਕ ਦੋ ਚਾਦਰਾਂ ਲੈ ਕੇ ਤੁਸੀਂ ਕੰਧ 'ਤੇ ਗਿੱਲੀ ਕਰਕੇ ਪਾ ਦਓਗੇ, ਜਾਂ ਕੂਲਰ ਦੇ ਅੱਗੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਕੂਲਰ ਆ, ਉਹ ਕੰਧ ਦੀ ਸਾਈਡ ਜਿੱਥੇ ਪਾ ਦਓਗੇ ਤੁਸੀਂ, ਨੇੜੇ ਕੰਧ ਦੇ ਮੰਜੇ ਹੁੰਦੇ ਪਾ ਦਓਗੇ, ਹੈ ਨਾ, ਉੱਥੇ ਕਿਸੇ ਨਾ ਕਿਸੇ ਚੀਜ਼ ਨਾਲ ਬੰਨ੍ਹ ਦਓਗੇ, ਤਾਂ ਤੁਹਾਨੂੰ ਗਰਮੀ ਬਿਲਕੁਲ ਨਹੀਂ ਲੱਗੂਗੀ। ਇਹ ਨੁਕਤਾ ਤੁਸੀਂ ਅੱਜ ਹੀ ਵਰਤ ਕੇ ਦੇਖਿਓ ਅਤੇ ਫਿਰ ਤੁਸੀਂ ਕਮੈਂਟ ਕਰਿਓ ਕਿ ਤੁਹਾਨੂੰ ਕਿੱਦਾਂ ਲੱਗਿਆ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।